ਕੂੜਿ ਕਪਟਿ ਕਿਨੈ ਨ ਪਾਇਓ, ਜੋ ਬੀਜੈ ਖਾਵੈ ਸੋਇ। By falsehood and deception, none have found him. Whatever you plant, you shall eat. ਕੂੜ ਕਪਟ ਕਿਨੇ ਨਾ ਪਾਇਓ। ਕਿਸੇ ਦੀ ਜ਼ਿੰਦਗੀ ਨੂੰ ਖਰਾਬ ਕਰਕੇ, ਕਿਸੇ ਦੇ ਬਣਦੇ ਕੰਮਾਂ ਨੂੰ ਰੋਕ ਕੇ, ਕਿਸੇ ਦੇ ਰਾਸਤੇ ਦੇ ਵਿੱਚ ਕੂੜ ਸਿੱਟ ਕੇ, ਮਤਲਬ ਇਹੋ ਜਿਹੀ ਕੋਈ ਵਿਧੀ ਬਣਾ ਕੇ ਕਿ ਅਗਲੇ ਦਾ ਜੀਵਨ ਮਾਰਗ ਰਾਸਤਾ ਹੀ ਖਰਾਬ ਹੋ ਜੇ, ਤੇ ਕਿਸੇ ਨਾਲ ਕਪਟ ਕਰਕੇ, ਕਿਸੇ ਨਾਲ ਬੇਈਮਾਨੀ ਕਰਕੇ, ਚੋਰੀ ਕਰਕੇ, ਕਿਸੇ ਦਾ ਹੱਕ ਖਾ ਕੇ, ਆਪਣੇ ਆਪ ਨੂੰ ਵੱਡਾ ਦੱਸ ਕੇ, ਕਿਸੇ ਨੂੰ ਨੀਚਾ ਦਿਖਾ ਕੇ ਕਿਸੇ ਨੇ ਕੁਝ ਹਾਸਲ ਨਹੀਂ ਕੀਤਾ। ਇਤਿਹਾਸ ਗਵਾਹ ਏ, ਕੋਈ ਮੈਨੂੰ ਇੱਕ ਐਗਜ਼ਾਮਪਲ ਦੇ ਦਿਓ ਵੀ ਅਗਰ ਕਿਸੇ ਨੇ ਕਿਸੇ ਨੂੰ ਗਲਤ ਬੋਲਿਆ ਜਾਂ ਕਰਿਆ ਹੋਵੇ ਤੇ ਅੱਗੇ ਉਹਦੇ ਨਾਲ ਵਧੀਆ ਹੋਇਆ ਹੋਵੇ। ਐਵੇਂ ਨਹੀਂ ਹੁੰਦਾ। ਕੂੜਿ ਕਪਟਿ ਕਿਨੈ ਨ ਪਾਇਓ, ਇਸ ਕਰਕੇ ਕੂੜ ਕਪਟ ਨਾਲ ਕੁਝ ਨਹੀਂ ਮਿਲਣਾ। ਜੋ ਬੀਜੈ ਖਾਵੈ ਸੋਇ, ਜਿੱਦਾਂ ਦਾ ਬੀਜੋਗੇ ਉਦਾਂ ਦਾ ਵੱਢੋਗੇ। ਜਿਵੇਂ ਕਿਸਾਨ ਕਣਕ ਦੇ ਬੀਜ ਪਾਉਂਦਾ ਤੇ ਕਣਕ ਦੀ ਫਸਲ ਹੀ ਉਹਨੂੰ ਇੱਕ ਦਿਨ ਪ੍ਰਾਪਤ ਹੁੰਦੀ ਹੈ, ਮੱਕੀ ਪਾਉਂਦਾ ਮੱਕੀ ਮਿਲਦੀ ਹੈ, ਬਾਜਰਾ ਪਾਉਂਦਾ ਬਾਜਰਾ। ਏਦਾਂ ਹੀ ਲਾਈਫ ਦੇ ਵਿੱਚ ਜੇ ਕਿਸੇ ਨਾਲ ਚੰਗਾ ਕਰੋਗੇ, ਤੁਹਾਨੂੰ ਚੰਗਾ ਹੀ ਰਿਜ਼ਲਟ ਮਿਲੇਗਾ। ਜੇ ਮਾੜਾ ਕਰੋਗੇ ਤਾਂ ਤੁਹਾਡੇ ਨਾਲ ਇੱਕ ਦਿਨ ਦੁੱਗਣਾ ਮਾੜਾ ਹੋਣਾ ਹੀ ਹੈ। ਇਸ ਕਰਕੇ ਸੰਭਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।